ਤਾਂ ਇੱਧਰਲੇ ਪਾਸੇ ਤੋਂ ਮਿੰਟੂ ਜੀ, ਆਮ ਆਦਮੀ ਪਾਰਟੀ ਦੇ ਮੰਤਰੀ ਨੇ ਜਿਹੜੇ ਇਸ ਵੇਲੇ ਇਲੈਕਸ਼ਨ ਲੜ ਰਹੇ ਨੇ, kuldeep singh dhaliwal. Dhaliwal ਸਾਹਿਬ ਕਹਿੰਦੇ ਕਿ ਬਾਈ ਹੁਣ ਕਹਿੰਦੇ ਕਿ ਗੱਲ ਇਦਾਂ ਜੀ, ਕਹਿੰਦੇ ਕਿ ਬਾਈ ਨਸ਼ਾ ਮੁਕਤ ਅਸੀਂ ਕਰਾਂਗੇ ਪੰਜਾਬ ਨੂੰ ਤੇ ਇਕੱਤੀ ਦਸੰਬਰ ਵੀਹ ਸੌ ਚੌਵੀ ਤੱਕ, ਇਸ ਸਾਲ ਦੇ ਅੰਤ ਤੱਕ ਅਸੀਂ ਨਸ਼ਾ ਮੁਕਤ ਜਿਹੜਾ ਕਰ ਦਿਆਂਗੇ ਜੀ, ਕਹਿੰਦੇ ਕਿ
ਅੱਛਾ ਜੀ, ਇਕੱਤੀ ਦਸੰਬਰ ਵੀਹ ਸੌ ਚੌਵੀ ਤੱਕ।
ਹਾਂ, ਵੀਹ ਸੌ ਚੌਵੀ ਤੱਕ। ਕਹਿੰਦੇ ਕੇਜਰੀਵਾਲ ਸਾਹਿਬ ਤਾਂ ਜੇਲ੍ਹ ਚਲੇ ਗਏ ਨਾ, ਨਹੀਂ ਤਾਂ ਤਿੰਨ ਮਹੀਨੇ ਚ ਉਹਨਾਂ ਨੇ ਕਰਨ ਦਾ ਵਾਅਦਾ ਕੀਤਾ ਸੀਗਾ।
ਨਹੀਂ ਤੇ ਜੇਲ੍ਹ ਉਹ ਕਿਤੇ ਤਿੰਨ ਸਾਲ ਤੋਂ ਜੇਲ੍ਹ ਤਾਂ ਹੁਣ ਗਿਆ ਅਜੇ ਤਿੰਨ ਹਫ਼ਤੇ ਪਹਿਲਾਂ।
ਉਹ ਨਹੀਂ, ਫਿਰ ਉਹ ਤਾਂ ਕਹਿਣਗੇ ਨਹੀਂ ਮੈਂ ਪੁੱਛ ਲੈਂਦਾ ਜਾ ਕੇ, ਮੈਨੂੰ ਤਾਂ ਮਿਲਣ ਦਾ ਮੌਕਾ ਨਹੀਂ ਦਿੱਤਾ ਨਾ, ਇਸ ਕਰਕੇ ਕਹਿਣਾ ਮੈਂ। ਹੋ ਸਕਦਾ ਜਵਾਬ ਦੇ ਦੇਣਾ, ਹਾਲੇ ਤੱਕ ਤਾਂ ਨਹੀਂ ਦਿੱਤਾ ਉਹਨਾਂ ਨੇ।
ਧਾਲੀਵਾਲ ਸਾਹਿਬ ਦੋ ਤਿੰਨ ਹਲਕੇ ਆ ਅੰਮ੍ਰਿਤਸਰ ਦੇ ਜਿੱਥੇ ਸਲਿੱਪ ਕੱਢ ਰਹੇ ਇਸ ਵੇਲੇ।
ਅੱਛਾ ਜੀ,
ਹਾਂਜੀ, ਰਾਜਾ ਸਾਂਸੀ, ਮਜੀਠੀਆ ਵਗੈਰਾ, ਉਹ ਹੁਣ ਚੱਲ ਪਏ ਦੂਸਰੇ ਕੰਮ।
ਅੱਛਾ ਵੀ ਇਧਰੋਂ ਨਹੀਂ ਗੱਲ ਬਣਦੀ ਤਾਂ ਐਂ ਬਣਾ ਕੇ ਦੇਖ ਲਓ
ਪਹਿਲਾਂ ਬੋਲੇ ਸੀ ਨਾ, ਕਿਸ ਤਰ੍ਹਾਂ ਬੋਲੇ ਸੀਗੇ ਉਹ, ਐਵੇਂ ਕਈ ਵਾਰ ਬਹੁਤ ਵੱਡੀ ਗੱਲ ਬੰਦਾ ਕਹਿ ਦਿੰਦਾ ਆ। ਤਾਂ ਗੱਲ ਇਹ ਆ ਕਿ ਹੁਣ ਜਿਹੜੀ ਇਹ ਡੈਡਲਾਈਨ ਆ, ਸਿੱਧਾ ਹੀ ਕਹਿ ਦਿਓ ਕਿ ਐਸ ਪਾਰੀ 'ਚ ਤੇ ਸਾਥੋਂ ਕੁਝ ਨਹੀਂ ਹੋਣਾ। ਜੇ ਕਹਿ ਰਹੇ ਨੇ ਨਾ ਚੌਵੀ ਪੱਚੀ ਕਹਿ ਰਹੇ ਆ, ਸਿੱਧਾ ਹੀ ਕਹੋ ਕਿ ਇਹਦੇ 'ਚ ਕੁਝ ਨਹੀਂ ਹੋਣਾ, ਇਹ ਤੇ ਸਾਨੂੰ ਵੱਲ ਵੁੱਲ ਸਿੱਖਦੇ ਹੀ ਲੰਘ ਜਾਣਾ ਕੰਮ। ਜਿਵੇਂ ਮਤਲਬ ਕਿ ਆਪਾਂ ਸਖਾਂਦਰੂ ਕਿਸੇ ਨੂੰ ਟਰੈਕਟਰ ਵਾਹੁਣ ਭੇਜ ਦਈਏ, ਨਰਮਾ ਸੀਲਣ ਭੇਜ ਦਈਏ, ਤੇ ਤਾਂ ਮੰਨ ਕੇ ਚੱਲੋ ਕਿ ਪੰਜ ਸੱਤ ਓੜੇ ਤਾਂ ਉਹਨੇ ਉਡਾ ਹੀ ਦੇਣੇ ਆ। ਇਹ ਨਰਮਾ ਸੀਲਣ ਵਾਲਾ ਸ਼ਬਦ ਵੈਸੇ ਦੂਜਿਆਂ ਲਈ ਓਪਰਾ ਹੋਏਗਾ।
ਜੀ, ਪਰ ਗੱਲ
ਤਾਂ ਨਰਮੇ ਦੀ ਜਿਹੜੀ ਫਸਲ ਹੁੰਦੀ ਉਹਦੇ ਵਿੱਚ ਉਹ ਪਾੜੇ ਲਿਜਾਣੇ ਹੁੰਦੇ ਆ।
ਤੁਹਾਡੇ ਹਿਸਾਬ ਨਾਲ ਭਾਈ ਕੋਈ ਗੱਲ ਨਹੀਂ, ਗੁੱਸਾ ਨਾ ਕਰੋ, ਹਾਲੇ ਕੋਈ ਗੱਲ ਨਹੀਂ, ਪਹਿਲੀ ਵਾਰੀ
ਐਵੇਂ ਗੁੱਸਾ ਨਾ ਕਰੋ, ਇਹ ਇਹਨਾਂ ਨੇ ਇਹੀ ਹੈ ਕਿ ਵੀ ਇਹ ਤਾਂ ਹੁਣ ਆਮ ਘਰਾਂ ਚੋਂ ਆਏ ਸੀਗੇ ਸਾਰੇ। ਇਹ ਤੇ ਇੱਕ ਸ਼ਬਦ ਹੋਰ ਹੀ ਆਪਣੇ ਵਾਸਤੇ ਵਰਤ ਰਹੇ ਸੀ ਇੱਕ ਦਿਨ, ਕਿ ਅਸੀਂ ਤੇ ਮਲੰਗ ਹੈਗੇ, ਪਤਾ ਨਹੀਂ ਕੀ ਕਹਿ ਰਹੇ ਸੀਗੇ, ਬੋਲਦੇ ਹੋਰ ਹੀ ਗੱਲਾਂ ਟੇਸ਼ਨ ਫੜ ਲੈਂਦੇ ਨੇ। ਤੇ ਕਿ ਬਈ ਗੱਲ ਇਹ ਆ ਕਿ ਸਿੱਧਾ ਕਹੋ ਕਿ ਵੀਰ ਐਤਕੀ ਹੱਥ ਸਿੱਧਾ ਕਰਾਂਗੇ, ਅਗਲੀ ਵਾਰੀ ਗੱਡੀ ਜਿਹੜੀ ਹੈ ਨਾ ਉਹ ਫੁੱਲ ਸਪੀਡਾਂ ਤੇ ਜਾਊਗੀ। ਇੱਕ ਪਾਸੇ ਕਹਿ ਦੇਣਾ ਕਿ ਹਾਂਜੀ ਹਾਂਜੀ ਕਰ ਦਿੱਤਾ ਕਰ ਦਿੱਤਾ, ਇਹ ਵੀ ਹੋ ਗਿਆ ਉਹ ਵੀ ਹੋ ਗਿਆ, ਦੂਜੇ ਪਾਸੇ ਤਾਂ ਮੈਂ ਤੁਹਾਨੂੰ ਵਾਰ-ਵਾਰ ਕਿਹਾ ਸੀਗਾ ਕਿ ਅਖੀਰ ਤੇ ਜਾ ਕੇ ਇਹਨਾਂ ਨੇ ਇਹੋ ਹੀ ਕਹਿਣਾ ਕਿ ਇੱਕ ਮੌਕਾ ਸਾਨੂੰ ਹੋਰ ਦਿਓ। ਜਿਵੇਂ ਉਹ ਅਮਰਿੰਦਰ ਸਿੰਘ ਸੀਗਾ ਨਾ, ਉਹ ਡੇਢ ਕੁ ਸਾਲ ਬਾਅਦ ਹੀ ਕਹਿੰਦਾ ਕਹਿੰਦਾ ਨਹੀਂ ਨਹੀਂ ਪੰਜਾਬ ਨੂੰ ਸੂਤ ਕਰਨ ਲਈ ਕਹਿੰਦਾ ਵੀ ਮੈਨੂੰ ਫਿਰ ਫਿਰ ਇਲੈਕਸ਼ਨ ਲੜਨਾ ਪਊਗਾ। ਮੈਂ ਕਿਹਾ ਬਸ ਇਹ ਇਹਦਾ ਇੱਕ ਤਰ੍ਹਾਂ ਨਾਲ ਇਹ ਇਕਬਾਲੀਆ ਬਿਆਨ ਹੈ ਕਿ ਹੋਣਾ ਕੁਛ ਨਹੀਂ ਹੈ, ਸਮਝ ਲਓ ਵੀ ਹੋਣਾ ਕੁਛ ਨਹੀਂ ਹੈ।
ਹਾਂ, ਇੱਕ ਮੌਕਾ ਨਹੀਂ, ਹੁਣ ਕਹਿਣਗੇ ਇੱਕ ਮੌਕਾ ਹੋਰ ਬਸ।
ਜਦੋਂ ਨਸ਼ਾ ਮੁਕਤ ਹੋ, ਇਹ ਨਸ਼ਾ ਮੁਕਤ ਸ਼ਬਦ ਹੈ ਨਾ ਜਿਹੜਾ, ਦੇਖੋ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਮੈਂ ਵੀ ਬੜਾ ਜਜ਼ਬਾਤੀ ਸੀ ਵੀ ਯਾਰ ਇੱਦਾਂ ਇੱਦਾਂ ਹੋ ਜਾਂਦਾ। ਹੁਣ ਤੁਸੀਂ ਲੌਜੀਕਲੀ ਜਦੋਂ ਸੋਚੋਗੇ ਕਿ ਭਾਰਤ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਕੋਈ ਸੂਬਾ ਨਸ਼ਾ ਮੁਕਤ ਹੈ, ਜਾਂ ਜਿੰਨੀਆਂ ਕੰਟਰੀਆਂ ਨੇ ਦੋ ਸੌ ਤੋਂ ਵੱਧ ਕੰਟਰੀ ਹੈ, ਕੋਈ ਕੰਟਰੀ ਅੱਜ ਤੱਕ ਨਸ਼ਾ ਮੁਕਤ ਬਣੀ ਹੈ ਪੂਰਨ ਤੌਰ ਤੇ?
ਉਹਨਾਂ ਨੂੰ ਕਹੋ ਕਿ ਚਲੋ ਮੰਨ ਲਿਆ ਤੁਹਾਨੂੰ ਚੌਵੀ ਤਰੀਕ ਚੌਵੀ ਤੱਕ ਵੀ ਦੇ ਦਿੱਤਾ, ਇਕੱਤੀ ਦਸੰਬਰ ਚੌਵੀ ਤੱਕ, ਚਲੋ ਐਂ ਕਰੋ ਕਿ ਖਤਮ ਕਿਵੇਂ ਕਰੋਗੇ ਇਹਦਾ ਖਾਕਾ ਤੇ ਰੱਖ ਦਿਓ ਨਾ ਅੰਮ੍ਰਿਤਸਰੀਆਂ ਦੇ ਵਿੱਚ। ਸਭ ਤੋਂ ਜ਼ਿਆਦਾ ਜੇ ਉੱਥੇ ਹਾਲ ਦੁਹਾਈ ਪੈਂਦੀ ਹੈ ਮਕਬੂਲਪੁਰਾ ਵਗੈਰਾ ਵਗੈਰਾ ਚ, ਪਰਾਂ ਨਿਕਲ ਜਾਓ ਤੁਸੀਂ ਚੱਬਾ ਚੁੱਬਾ ਵਾਲੀ ਸਾਈਡ, ਤਾਂ ਬਾਈ ਤੁਸੀਂ ਉਹਨਾਂ ਦੇ ਜਿਹੜੇ ਪੀੜਤ ਆ ਉਹਨਾਂ ਦੇ ਵਿਚਾਲੇ ਖਾਕਾ ਹੀ ਰੱਖ ਦਿਓ ਕਿ ਅਸੀਂ ਇਸ ਰੋਡ ਮੈਪ ਤੇ ਚੱਲ ਕੇ ਕਰ ਦਿਆਂਗੇ, ਉਹਦੇ ਤੇ ਪਤਾ ਲੱਗ ਜਾਏਗਾ। ਵੱਧ ਤੋਂ ਵੱਧ ਕੀ ਕਹਿਣਗੇ, ਓਟਸ ਸੈਂਟਰ ਹੋਰ ਖੋਲ ਦਿਆਂਗੇ ਜੀ, ਗੋਲੀਆਂ ਹੋਰ ਭੇਜ ਦਿਆਂਗੇ ਜੀ, ਬਸ
ਗੱਲ ਠੀਕ ਹੈ, ਇਹ ਹੋ ਸਕਦਾ, ਇਹ ਤੋਂ ਬਿਨਾਂ ਹੱਲ ਵੀ ਕੀ ਹੈ?
ਇਹ ਤੋਂ ਵੱਧ ਕੋਈ ਹੱਲ ਨਹੀਂ ਹੈਗਾ।
ਜੀ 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 ਜੀ। ਤਾਂ ਇਧਰਲੇ ਪਾਸੇ ਚੇਤਨ ਮਾਨ ਜੀ ਧੰਨਵਾਦ ਸੀ, ਕੰਟਰੀਬਿਊਟ ਕੀਤਾ। ਤੇ ਨਾਲ ਹੀ ਕਹਿੰਦੇ ਪਏ ਜੀ ਔਖਾ ਹੈ ਹੋਇਆ ਪਿਆ ਇਹਨਾਂ ਦਾ ਜੀ ਉੱਥੇ। ਤੇ ਇੱਕ ਦੋ ਵੀਰ ਸੀਗੇ, ਕਹਿੰਦੇ ਜੀ ਕਿ ਮਾਨ ਸਾਹਿਬ ਨੇ ਵੀ ਨਸ਼ਾ ਖਤਮ ਕਰਨ ਦੇ ਲਈ ਟਾਈਮ ਮੰਗਿਆ ਸੀਗਾ ਪੰਦਰਾਂ ਅਗਸਤ ਵੀਹ ਸੌ ਚੌਵੀ ਦੇ ਤੱਕ, ਇਹ ਕਹਿ ਰਿਹਾ ਕੁਲਵੰਤ ਸਿੰਘ ਜੀ ਕਹਿੰਦੇ ਪਏ ਆ ਜੀ। ਤੇ ਮੋਦੀ ਸਾਹਿਬ ਵਾਂਗ ਸ਼ੁਕਰ ਆ ਜੀ, ਕਹਿੰਦੇ ਦੋ ਹਜ਼ਾਰ ਸੰਤਾਲੀ ਨਹੀਂ ਕਹਿ ਰਹੇ, ਤਿੰਨ ਨੇ ਡੈਡਲਾਈਨ ਰੱਖੀ ਜੇ ਗਾਜ਼ ਟੀਵੀ ਕਹਿੰਦੇ ਪਏ ਆ, ਤੇ ਨਹੀਂ ਤਾਂ ਕਹਾਣੀ ਉੱਥੇ ਹੋਈ ਨਹੀਂ
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਨਹੀਂ ਵੀਰੇ ਸਾਨੂੰ ਨਹੀਂ ਪਤਾ ਜੀ ਮਨਜੀਤ ਮੰਨਾ, ਮੈਂ ਤਾਂ ਇੱਕ ਵਾਰੀ ਬਾਰਾਂ ਬਾਰਾਂ ਵਾਲਾ ਜ਼ਰੂਰ ਵੇਖਿਆ ਕਿ ਬਾਰਾਂ ਚੋਂ ਜਿੱਤੇ ਸਨ, ਇਹ ਤਿੰਨ ਵਾਰੀ ਕਹਿ ਰਹੇ ਆ, ਤਿੰਨ ਵਾਰੀ ਤਾਂ ਬਹੁਤ ਜ਼ਿਆਦਾ ਹੁੰਦਾ ਹੈ।
ਜੀ। ਸ਼ਹਿਰ ਦੋ ਵਾਰੀ, ਬਾਕੀ ਕੋਈ ਗੱਲ ਨਹੀਂ, ਆਪਾਂ ਬਾਤ ਸਾਫ਼ ਕਰਕੇ ਆਪਾਂ ਕੱਲ ਜੇ ਕੋਈ ਹੋਇਆ ਤਾਂ ਅਪਡੇਟ ਕਰ ਦਿਆਂਗੇ
ਕਰ ਲਿਓ ਤੁਸੀਂ। ਹਾਂ ਜੀ, ਮੈਨੂੰ ਨਹੀਂ ਪਤਾ ਜੀ, ਉਹ ਕਮੈਂਟ ਆ ਰਿਹਾ ਸੀਗਾ, ਸਾਨੂੰ ਨਹੀਂ ਪਤਾ, ਪਰ ਵਿਧਾਇਕ ਜ਼ਰੂਰ ਰਿਹਾ ਇਹ ਤਾਂ ਪਤਾ ਹੀ ਹੈ।
ਜੀ। ਜੀ ਜੀ ਮੰਨਾ ਦੋ ਵਾਰ ਰਿਹਾ ਮਨਦੀਪ ਸਿੰਘ ਜੀ ਕਹਿੰਦੇ ਪਏ ਜੀ ਇੱਥੇ ਬਾਬਾ ਬਕਾਲਾ ਤੇ ਖਡੂਰ ਸਾਹਿਬ ਇਹ ਲਿਖਦੇ ਪਏ ਆ
ਹਾਂ ਤਿੰਨ ਵਾਰੀ ਨਹੀਂ, ਤਿੰਨ ਹਾਂ ਜੀ, ਬਾਬਾ ਬਾਬਾ ਬਕਾਲਾ ਤੋਂ ਇੱਕ ਵਾਰੀ, ਇੱਕ ਵਾਰੀ ਖਡੂਰ ਸਾਹਿਬ ਤੋਂ, ਫਿਰ ਦੋ ਵਾਰੀ ਹੋ ਗਿਆ।
ਜੀ। ਜੀ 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 ਜੀ। ਤਾਂ ਇਹਦੇ ਨਾਲ ਮੈਂ ਕੁਝ ਹੋਰ ਦੇਖ ਲੈਣਾ ਜੀ। ਉੱਪਰ ਇੱਕ ਵੀਰ ਸੀਗੇ ਜੀ ਜਸ਼ਨ ਫਾਰਮਾ ਕਰਕੇ, ਉਹ ਕਹਿੰਦੇ ਜੀ ਕਿ ਕਰਮਜੀਤ ਅਨਮੋਲ ਜੀ ਨੂੰ ਪੁੱਛ ਲਓ, ਕਹਿੰਦੇ ਕਿ ਇੰਡੀਆ ਦੇ ਵਿੱਚ ਸੀਟਾਂ ਕਿੰਨੀਆਂ ਨੇ, ਕਹਿੰਦੇ ਕਿ ਜੇ ਦੱਸ ਦੇਣ ਤਾਂ ਬਾਈ। ਮੈਂ ਕਿਹਾ ਬਈ ਇਹ ਤਾਂ ਹੁਣ ਉਹਨਾਂ ਨੂੰ ਪੁੱਛੋ ਜਾ ਕੇ, ਹੁਣ ਕਿਸੇ ਦਿਨ ਕਹਿੰਦੇ ਰਿਪੋਰਟਰ ਜਾ ਕੇ ਪੁੱਛੇ ਕੋਈ ਉਹਨਾਂ ਨੂੰ,
ਦੇਖੋ ਰਿਪੋਰਟਰ ਜਾਂਦੇ ਨੇ, ਕੁਛ ਉਹਨਾਂ ਕੋਲੋਂ ਪੁੱਛ ਪੱਛ ਲੈਂਦੇ ਨੇ। ਹਾਲ ਦੀ ਘੜੀ ਤੇ ਉਹਨਾਂ ਨੂੰ ਇਹੀ ਪੁੱਛਿਆ ਜਾਣਾ ਚਾਹੀਦਾ ਕਿ ਬਈ ਮੰਨ ਲਓ ਉਧਰੋਂ ਸੈਸ਼ਨ ਚੱਲਦਾ ਤੇ ਉਧਰੋਂ ਤੁਹਾਨੂੰ ਯੂਕੇ ਲੈ ਜਾਣਾ ਕਿਸੇ ਪ੍ਰੋਡਿਊਸਰ ਨੇ ਸ਼ੂਟਿੰਗ ਕਰਨ ਵਾਸਤੇ, ਸੈੱਟ ਕਿੱਥੇ ਲੱਗੇਗਾ?
ਕਿਉਂਕਿ ਘੁੱਗੀ ਸਾਹਿਬ ਤਾਂ ਕਹਿੰਦੇ ਜੀ ਮੈਂ ਤਾਂ ਸ਼ੂਟਿੰਗਾਂ 'ਚ ਬਿਜ਼ੀ ਹਾਂ, ਮੇਰੇ ਤਾਂ ਟਾਈਮ ਨਹੀਂ ਲੱਗਦਾ ਪ੍ਰਚਾਰ ਕਰਨ ਲਈ। ਉਹ ਭਾਜਪਾ ਵਾਲਿਆਂ ਨੇ ਫੋਟੋ ਲਾਤੀ ਸੀ ਉਹਨਾਂ ਨੇ,
ਉਹ ਤਾਂ ਘੁੱਗੀ ਦਾ ਬਣਾਤਾ ਮੋਰ ਉੱਥੇ ਫੇਸਬੁੱਕ ਤੇ ਲੋਕਾਂ ਨੇ ਕਰ ਕਰ ਕਮੈਂਟ ਕਰ ਕਰਕੇ ਕਮੈਂਟ।
ਉਹ ਤਾਂ ਬਹੁਤ ਮਾੜੀ ਗੱਲ ਹੋਈ ਉਹਨਾਂ ਨਾਲ, ਤਾਂ ਪੂਰਾ ਕੰਮ ਚੱਲਿਆ, ਉਹ ਤਾਂ ਆਪ ਸਫਾਈ ਦਿੱਤੀ ਆ ਜੀ।
ਇਹ ਪਤਾ ਨਹੀਂ ਸ਼ਰਾਰਤਬਾਜ਼ੀ ਕੌਣ ਕਰਦਾ। ਸੋ ਇਹ ਪੁੱਛਣਾ ਚਾਹੀਦਾ ਸਭ ਤੋਂ ਪਹਿਲਾਂ ਤਾਂ ਅਨਮੋਲ ਜੀ ਨੂੰ ਕਿ ਮੰਨ ਲਓ ਉਧਰ ਉਧਰੋਂ ਸੈਸ਼ਨ ਆ ਤੇ ਉਧਰੋਂ ਤੁਹਾਡੇ ਫਿਲਮ ਦਾ ਸ਼ੂਟ ਆ, ਹੁਣ ਸ਼ੂਟ ਵੀ ਨਹੀਂ ਛੱਡ ਸਕਦੇ, ਸੈਸ਼ਨ ਵੀ ਨਹੀਂ ਛੱਡ ਸਕਦੇ, ਕੀ ਭੱਜੀ ਵਾਲੀ ਕਰੋਗੇ?
ਜੀ। ਇਹ ਤੇ ਤਾਂ ਮੈਂ ਕਹਿੰਦਾ ਸਹੁੰ ਹੀ ਖਵਾ ਲੈਣ ਵੀ ਜੀ, ਸਹੁੰ ਖਾ ਕੇ ਦੱਸੋ, ਸੱਚ ਸੱਚ ਦੱਸੋ।
ਇਹ ਤਾਂ ਫਰੀਦਕੋਟੀਏ ਲੈਣ, ਐਫੀਡੈਵਿਟ ਲੈਣ ਜੀ, ਸਿੱਧੀ ਗੱਲ ਆ।
ਹਾਂ, ਇਹ ਵੀ ਗੱਲ ਠੀਕ ਹੈ ਜੀ। ਜੀ ਜੀ।